ਦੋਸਤੋ ਨਮਸਕਾਰ, ਮੈਂ ਸੰਜੀਵ ਜਿੰਦਲ, ਤੁਸੀਂ ਦੇਖ ਰਹੇ ਹੋ khabar mere rah di। Bathinda ਦੇ ਬੰਗੀ ਨਗਰ ਵਿਖੇ ਦਿੱਲੀ ਰੇਲਵੇ ਫਾਟਕ ਦੇ ਉੱਤੇ ਰਾਤ ਨੂੰ ਕਿਸੇ ਨੇ ਸਰੀਏ ਰੱਖ ਦਿੱਤੇ, ਜਿਸ ਦੇ ਕਰਕੇ ਟ੍ਰੇਨ ਲਗਭਗ 40 ਮਿੰਟ ਰੁਕੀ ਰਹੀ। ਡਰਾਈਵਰ ਦੀ ਮੁਸਤੈਦੀ ਦੇ ਨਾਲ ਇਸ ਟਰੈਕ ਦੇ ਉੱਤੇ ਵੱਡਾ ਹਾਦਸਾ ਹੋਣ ਤੋਂ ਰੁਕਿਆ। ਆਓ ਆਪਾਂ ਅਧਿਕਾਰੀਆਂ ਨਾਲ ਵੀ ਗੱਲਬਾਤ ਕਰਾਂਗੇ, ਕੀ ਕਹਿਣਾ ਹੈ ਇਹਨਾਂ ਦਾ ਵੀ ਕਿੰਨੀ ਦੇਰ ਤੱਕ ਰੁਕੀ, ਕਿੰਨੀ ਦੇਰ ਤੱਕ ਨਹੀਂ ਰੁਕੀ। ਆਪਾਂ ਗੱਲਬਾਤ ਕਰਦੇ ਹਾਂ ਇਹਨਾਂ ਨਾਲ। ਮੌਕੇ ਤੇ ਰੇਲਵੇ ਪੁਲਿਸ ਫੋਰਸ ਵੱਲੋਂ ਪਹੁੰਚ ਕੇ ਜਾਇਜ਼ਾ ਲਿੱਤਾ ਜਾ ਰਿਹਾ ਹੈ।
ਲਾ ਹੀ ਲਓ।
जब से ये हुआ है तो 3 बजे तो होगा ना।
सर, ये तीन लोगों ने कर लिया। हम क्या, हमारे अफसर आ रहे हैं, उनसे पूछताछ कर लेना।
ਹਾਂ ਸਰ, ਕੀ ਨਾਮ ਹੈ?
ਮੇਰਾ ਨਾਮ ਗੌਤਮ ਸੀ, ਵਾਰਡ ਨੰਬਰ 19 ਤੋਂ ਸ਼੍ਰੋਮਣੀ ਅਕਾਲੀ ਦਲ ਦਾ ਵਾਰਡ ਇੰਚਾਰਜ ਹਾਂ।
ਇਹ ਕੀ ਮਾਮਲਾ ਹੋਇਆ ਜਿਹੜਾ ਜੀ?
ਇਹ ਮਾਮਲਾ ਮੈਨੂੰ ਸਵੇਰੇ 7 ਕੁ ਵਜੇ ਕਰੀਬ ਪਤਾ ਲੱਗਿਆ ਕਿ ਕਿਸੇ ਚੋਰਾਂ ਨੇ ਇਹ ਸਰੀਆ ਲਾਈਨ ਦੇ ਉੱਪਰ ਰੱਖ ਦਿੱਤਾ ਵਿਚਾਲੇ 3:05 ਤੇ ਤਿੰਨ ਪੌਣੇ ਘੰਟਾ ਗੱਡੀ ਖੜੀ ਰਹੀ ਹੈ ਜੀ ਇੱਥੇ। ਹੁਣ ਇਹ ਨਹੀਂ ਪਤਾ ਕਿਸ ਮਨਸ਼ਾ ਦੇ ਲਈ, ਲੁੱਟਣ ਲਈ ਜਾਂ ਕਿਸ ਚੀਜ਼ ਲਈ ਰੱਖਿਆ।
ਲੱਗਦਾ ਵੀ ਇਹ ਵੱਡਾ ਨੁਕਸਾਨ ਹੋ ਸਕਦਾ?
ਬਹੁਤ ਵੱਡਾ ਨੁਕਸਾਨ ਹੋ ਸਕਦਾ ਜੀ, ਬਹੁਤ ਵੱਡਾ।
ਤੇ ਹੁਣ ਅਧਿਕਾਰੀ ਪਹੁੰਚੇ ਕੀ?
ਨਹੀਂ, ਪੂਰੀ ਨੱਥ ਪੈਣੀ ਚਾਹੀਦੀ ਹੈ, ਅਸੀਂ ਤਾਂ ਆਪ ਕਹਿੰਦੇ ਹਾਂ ਇਸ ਚੀਜ਼ ਤੇ। ਸਾਡੀ ਇੱਕ ਇਹਨਾਂ ਨੂੰ ਬੇਨਤੀ ਹੋਰ ਆ ਛੋਟੀ ਜਿਹੀ, ਆ ਜਿਹੜੀਆਂ ਨਾਲ ਨਾਲ ਕੀਕਰਾਂ ਇੱਥੇ ਰੋਜ਼ ਫੋਨ ਖੋਹ ਕੇ ਝਾੜੀਆਂ 'ਚ ਬਹਿ ਜਾਂਦੇ ਆ। ਅੱਖੀਂ ਦੇਖੇ ਸਾਡੇ ਸੀਨ ਆ, ਝਾੜੀਆਂ 'ਚ ਬਹਿ ਜਾਂਦੇ। ਜਦੋਂ ਟ੍ਰੇਨ ਖੜ੍ਹ ਗਈ, ਕੋਈ ਮੋਬਾਈਲ ਦੇਖੀ ਜਾਂਦਾ ਤੇ ਜਦੋਂ ਟ੍ਰੇਨ ਤੁਰਦੀ ਆ, ਹਲਕਾ ਝਟਕਾ ਮਾਰ ਕੇ ਨਾਲ ਦੀ ਨਾਲ ਝਪਟਾ ਮਾਰ ਕੇ ਉਹ ਨਿਕਲ ਜਾਂਦੇ ਲੈ ਕੇ। ਅਗਲਾ ਓਏ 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 ਕਰਦੇ ਰਹਿ ਜਾਂਦਾ ਜੀ।
ਰੇਲਵੇ ਦੇ ਅਧਿਕਾਰੀ ਪਹੁੰਚੇ ਇੱਥੇ?
ਰੇਲਵੇ ਦੇ ਜੀ RPF ਸਾਰੀ ਪਹੁੰਚੀ ਹੋਈ ਇੱਥੇ, ਵੱਡੇ ਵੱਡੇ ਅਫਸਰ ਪਹੁੰਚੇ ਹੋਏ ਆ।
ਇਹਦੇ ਨਾਲ ਇਹ ਨਹੀਂ ਲੱਗਦਾ ਵੀ ਗੱਡੀ ਵੀ ਪਟੜੀ ਤੋਂ ਉਤਰ ਸਕਦੀ ਸੀ ਜੇਕਰ?
ਬਿਲਕੁਲ, ਨੁਕਸਾਨ ਬਹੁਤ ਤਗੜਾ ਹੋ ਜਾਂਦਾ ਜੇ ਇਹੋ ਜਿਹੀ ਕੋਈ ਪਤਾ ਨਾ ਹੀ ਲੱਗਦਾ ਅਚਾਨਚੱਕ ਡਰਾਈਵਰ ਨੂੰ। ਇਹਦਾ ਪਤਾ ਲੱਗ ਗਿਆ, ਬ੍ਰੇਕ ਲੱਗ ਗਿਆ ਗੱਡੀ ਦੇ। ਪਰ ਬਹੁਤ ਗਲਤ ਗੱਲ ਹੈ ਇਸ ਚੀਜ਼ ਜਿਹੜਾ ਦੇਖੋ ਚੋਰੀ, ਇਹ ਆਹ ਚੀਜ਼ਾਂ ਦੀ ਕੀ ਚੋਰੀ ਆ। ਸਾਡੇ ਏਰੀਆ ਦਾ ਨਾਮ ਬਹੁਤ ਵੱਡਾ ਚੋਰਾਂ ਨੇ ਬਦਨਾਮ ਕਰ ਰੱਖਿਆ। ਅਸੀਂ ਇੱਕ ਅਪੀਲ ਕਰਦੇ ਹਾਂ ਕਿ ਜਿੰਨੇ ਵੀ ਚੋਰ ਆ, ਜਿੰਨੇ ਖੋਹ ਵਾਲੇ ਆ, ਇੱਥੇ ਖੋਹ ਇੰਨੀ ਕੁ ਹੋ ਜਾਂਦੀ ਆ, ਸ਼ਾਮ ਨੂੰ 9 ਵਜੇ ਤੋਂ ਬਾਅਦ ਬੰਦਾ ਹੀ ਨਹੀਂ ਇੱਥੇ ਹੋ ਸਕਦਾ। ਇਹ ਇਹਨਾਂ ਦੇ ਨੱਥ ਪੈਣੀ ਚਾਹੀਦੀ ਆ।
ਹੁਣ ਪੌਣਾ ਘੰਟਾ ਗੱਡੀ ਖੜੀ ਰਹੀ ਹੈ, ਨੁਕਸਾਨ ਤਾਂ ਹੁਣ
ਬਹੁਤ ਹੋਇਆ ਜੀ, ਸਮੇਂ ਦਾ ਹੋਇਆ ਜੀ, ਸਰਕਾਰ ਦਾ ਨੁਕਸਾਨ ਹੋਇਆ, ਸੈਂਟਰ ਸਰਕਾਰ ਦਾ ਨੁਕਸਾਨ ਹੋਇਆ ਇਸ ਚੀਜ਼ 'ਚ।
ਏਰੀਆ ਕਿਹੜਾ ਭਾਜੀ ਇਹ?
ਬੰਗੀ ਨਗਰ ਦੀ ਇਹ ਦਿੱਲੀ ਲਾਈਨ ਆ ਜੀ।
ਜੀ।
ਠੀਕ ਹੈ।
वो बताया कि रात में ही किसी ने ट्रैक पर रख दिए, तो उसकी वजह से जो समथिंग 3 बजे गाड़ी आई थी, वो 1 घंटे लेट हुई थी, खड़ी रही थी, ट्रैक फेल हो गया।
हाँ। ठीक है।
फिर रात में ESM और अपने यहाँ पे पॉइंट्समैन है, वो दोनों जाके देखे तो ये सरिये मिले पटरी पे और वो हटा के फिर अपनी गाड़ी चला दी। बस।
वो गाड़ी कौन सी थी?
गाड़ी लोड था, लोड।
जो कितनी देर रुकी रही यहाँ पे?
यहाँ कम से कम वो तो उसमें लिख रही है 1 घंटे लेट हुई वो समथिंग यही है।
एक मिनट।
कुछ पता है कहाँ से लेकर आए थे?
अब ये तो मेरे को पता नहीं, मैं रात में मैं तो था नहीं।
ठीक ठीक है, बस बस ये।
अच्छा, ठीक है, धन्यवाद।